ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਗਾਇਕ ਰਾਜਵੀਰ ਜਵੰਦਾ, ਜੋ ਪਿਛਲੇ ਦਿਨੀ ਐਕਸੀਡੈਂਟ ਤੋਂ ਬਾਅਦ ਜੇਰੇ ਇਲਾਜ ਦੌਰਾਨ ਹਸਪਤਾਲ ਵਿਖੇ ਐਡਮਿਟ ਸਨ, ਖਬਰ ਆ ਰਹੀ ਹੈ ਵੀ ਉਹ ਅਕਾਲ ਚਲਾਣਾ ਕਰ ਗਏ ਨੇ। ਦੁਖਦਾਈ ਖਬਰ ਹੈ, ਖਾਸ ਕਰਕੇ ਉਹਨਾਂ ਦੇ ਪਰਿਵਾਰ ਦੇ ਲਈ, ਰਿਸ਼ਤੇਦਾਰ, ਦੋਸਤਾਂ ਮਿੱਤਰਾਂ ਦੇ ਲਈ ਇਹ ਸਮਾਂ ਬਹੁਤ ਕਠਿਨ ਹੈ। ਪਰ ਹੈਰਾਨੀ ਹੁੰਦੀ ਹੈ ਇਸ ਸਮੇਂ ਦੇ ਉੱਪਰ ਜਦੋਂ ਸੋਸ਼ਲ ਮੀਡੀਆ ਨੂੰ ਦੇਖੀਦਾ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਬਣੇ ਪੇਜ ਜਾਂ YouTube ਦੇ ਉੱਪਰ ਬਣੇ ਹੋਏ ਕੁਝ ਚੈਨਲ ਜਿਹੜੇ ਕਈ ਦਿਨਾਂ ਤੋਂ ਇਸੇ ਖਬਰ ਦਾ ਸ਼ਾਇਦ ਇੰਤਜ਼ਾਰ ਕਰ ਰਹੇ ਸਨ, ਕਿਸੇ ਨਾ ਕਿਸੇ ਤਰੀਕੇ ਨਾਲ, ਕੋਈ ਸਿਕਿਉਰਿਟੀ ਗਾਰਡਾਂ ਦੇ ਨਾਲ, ਕੋਈ ਹੋਰ ਕਿਸੇ ਤਰੀਕੇ ਨਾਲ, ਡਾਕਟਰਾਂ ਦੇ ਨਾਲ ਵੀ ਇਹ ਯਤਨ ਕਰ ਰਿਹਾ ਸੀ ਵੀ ਇਹ ਖਬਰ ਸਾਨੂੰ ਪਹਿਲਾਂ ਦਿਓ। ਤੇ ਹਿਰਦੇ ਦੇ ਵਿੱਚ ਠੰਡਕ ਪੈ ਗਈ ਹੋਏਗੀ ਤੁਹਾਨੂੰ, ਆਪਣੀ TRP ਵਧਾਉਣ ਦੇ ਲਈ ਇਹ ਖਬਰ ਮਿਲ ਗਈ ਹੈ। ਫਿਰ ਇੱਥੇ ਬਸ ਨਹੀਂ, ਕਮਾਲ ਦੀ ਗੱਲ, ਇੱਕ ਭੈਣ ਜਿਹਦੀ ਕੱਲ ਮੈਂ ਵੀਡੀਓ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਪਰ, ਉਹ ਇੱਕ ਸ਼ਮਸ਼ਾਨ ਘਾਟ ਵਿੱਚ ਖੜੀ ਹੋ ਕੇ ਉੱਥੇ ਦਿਖਾ ਰਹੀ ਹੈ ਵੀ ਇਸ ਜਗ੍ਹਾ ਦੇ ਉੱਪਰ ਸੰਸਕਾਰ ਕੀਤਾ ਜਾਏਗਾ, ਇਦਾਂ ਹੋਏਗਾ, ਇਦਾਂ ਹੋਏਗਾ। ਚਲੋ ਠੀਕ ਹੈ, ਤੁਸੀਂ ਆਪਣੇ ਚੈਨਲ ਚਲਾਉਂਦੇ ਹੋ, ਇਹਨਾਂ ਚੈਨਲਾਂ ਦੇ ਉੱਪਰੋਂ ਤੁਹਾਨੂੰ ਆਮਦਨ ਹੁੰਦੀ ਹੈ, ਪਰ ਜਦੋਂ ਕਦੇ ਤੁਹਾਡੇ ਪਰਿਵਾਰ ਦੇ ਵਿੱਚ ਇਦਾਂ ਦੀ ਘਟਨਾ ਵਾਪਰਦੀ ਹੈ, ਕੀ ਕਿਤੇ ਉਦੋਂ ਤੁਸੀਂ ਇਹ ਯਤਨ ਕਰੋਗੇ ਵੀ ਆਪਣੇ ਪਰਿਵਾਰ ਦੇ ਵੀ ਅੱਜ ਸਾਡੇ ਬਾਪੂ ਦਾ, ਸਾਡੇ ਭਰਾ ਦਾ, ਸਾਡੀ ਮਾਂ ਦਾ ਇਸ ਜਗ੍ਹਾ ਦੇ ਉੱਪਰ ਸੰਸਕਾਰ ਹੋਏਗਾ, ਆਓ ਜੀ ਸਾਰੇ ਵੇਖੋ ਇਹਨੂੰ, ਸ਼ੇਅਰ ਕਰ ਦਿਓ ਅੱਗੇ, ਉਦੋਂ ਇਹ ਗੱਲਾਂ ਬੋਲੋਗੇ? ਅਸੀਂ ਪੰਜਾਬ ਵਾਲੇ, ਸਾਡਾ ਤੇ ਸੁਭਾਅ ਸੀ, ਕਿਸੇ ਸਿੰਗਰ ਦੀਆਂ ਹੀ ਇਹ ਲਿਖੀਆਂ ਲਾਈਨਾਂ ਨੇ ਵੀ ਦੁਸ਼ਮਣ ਮਰੇ ਨਾ ਖੁਸ਼ੀ ਮਨਾਈਏ, ਸੱਜਣਾ ਵੀ ਮਰ ਜਾਣਾ। ਅਸੀਂ ਤੇ ਕੋਈ ਬਗਾਨਾ ਵੀ ਮਰ ਜਾਂਦਾ ਸੀ, ਅਸੀਂ ਉਹਦਾ ਵੀ ਦੁੱਖ ਆਪਣੇ ਅੰਦਰ ਮਹਿਸੂਸ ਕਰਦੇ ਸੀ ਵੀ ਨਹੀਂ ਯਾਰ, ਏਦਾਂ ਨਹੀਂ ਸੀ ਹੋਣਾ ਚਾਹੀਦਾ। ਪਰ ਕਮਾਲ ਦੀ ਗੱਲ ਹੈ ਵੀ ਅੱਜ ਅਸੀਂ ਇੱਕ ਨੌਜਵਾਨ ਪੁੱਤ ਇੱਕ ਮਾਂ ਦਾ, ਇੱਕ ਨਿੱਕੀ ਜੀ ਸ਼ਾਇਦ ਬੱਚੀ ਹੈ ਉਹਨਾਂ ਦੀ, ਇੱਕ ਬਾਪ ਉਸ ਨਿੱਕੀ ਜੀ ਬੱਚੀ ਦਾ, ਇੱਕ ਭੈਣ ਦਾ ਪਤੀ ਹੈ ਜਿਹੜਾ ਉਹ ਇਸ ਸੰਸਾਰ ਤੋਂ ਚਲਾ ਗਿਆ। ਤੇ ਸਾਨੂੰ ਜਲਦੀ ਇਹ ਗੱਲ ਦੀ ਲੱਗੀ ਹੈ ਵੀ ਕੋਈ ਜਿਹੜੇ ਉਹਨਾਂ ਦੇ ਪਰਿਵਾਰ ਨੂੰ ਮਿਲਣ ਦੇ ਲਈ ਆ ਰਹੇ ਨੇ ਹੁਣ, ਕਿਉਂਕਿ ਉਹਨਾਂ ਦੇ ਲਿੰਕ ਜਿਹੜੇ ਨੇ ਉਹ ਇੰਡਸਟਰੀ ਦੇ ਵਿੱਚ ਸਨ, ਸੋ ਇਹ ਠੀਕ ਹੈ ਵੀ ਉੱਥੇ ਸਾਰੇ ਸਿੰਗਰ ਵੀਰਾਂ ਨੇ ਆਉਣਾ ਹੀ ਹੈ ਜਿਨ੍ਹਾਂ ਦੇ ਨਾਲ ਉਹਨਾਂ ਦਾ ਉੱਠਣਾ ਬਹਿਣਾ ਸੀ। ਤੇ ਮੈਂ ਵੇਖ ਰਿਹਾ ਸੀ ਸ਼ਾਇਦ ਕਨਵਰ ਗਰੇਵਾਲ, ਉਹਨਾਂ ਦੀ ਇੱਕ ਵੀਡੀਓ ਆਈ, ਉਹ ਮੀਡੀਆ ਵਾਲਿਆਂ ਤੋਂ ਪਿੱਛਾ ਛਡਾ ਛਡਾ ਕੇ ਭੱਜ ਰਹੇ ਨੇ, ਪਰ ਮੀਡੀਆ ਵਾਲੇ ਆਪਣੇ ਮੈਕ ਉਹਨਾਂ ਦੇ ਮੂੰਹ ਵਿੱਚ ਤੁੰਨਣ ਦੇ ਲਈ ਜਾਂਦੇ ਨੇ ਵੀ ਤੁਸੀਂ ਦੱਸੋ, ਤੁਸੀਂ ਕੀ ਬੋਲਣਾ ਚਾਹੁੰਦੇ ਹੋ। ਇਦਾਂ ਦੇ ਸਮਿਆਂ ਦੇ ਵਿੱਚ ਵੀ ਤੁਹਾਨੂੰ ਆਪਣੀ TRP ਦੀ ਪਈ ਹੋਈ ਹੈ। ਕਮਾਲ ਦੀ ਗੱਲ ਹੈ, ਕਿੱਥੇ ਮਰ ਗਈ ਸਾਡੀ ਜ਼ਮੀਰ? ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਜਦੋਂ 2-3 ਸਾਲ ਪਹਿਲਾਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ। ਚਲੋ ਮੇਰੀ ਇਹ ਲਾਈਨ ਨਹੀਂ, ਪਰ ਜਦੋਂ ਉਹਨਾਂ ਦਾ ਸੰਸਕਾਰ ਹੋਇਆ ਤੇ ਉਦੋਂ ਟੀਵੀ ਦੇ ਉੱਪਰ ਇਹ ਸਾਰਾ ਪ੍ਰੋਗਰਾਮ ਲਾਈਵ ਕਵਰੇਜ ਹੋ ਰਿਹਾ ਸੀ। ਤੇ ਜਿਸ ਸਮੇਂ ਸਿੱਧੂ ਦੀ ਡੈੱਡ ਬਾਡੀ ਨੂੰ ਲੈ ਕੇ ਜਾ ਰਹੇ ਸਨ ਨਾ, ਤੇ ਉਹਦੇ ਬਾਪ ਨੇ ਨਾ ਆਪਣੇ ਸਿਰ ਦੀ ਪੱਗ ਉਤਾਰ ਕੇ ਐਦਾਂ ਲੋਕਾਂ ਦੇ ਸਾਹਮਣੇ ਐਦਾਂ ਕੀਤੀ। ਉਹ ਘਟਨਾ ਜਦੋਂ ਵੇਖੀ ਤੇ ਉਹ ਘਟਨਾ ਨਾ ਅੰਦਰ ਨੂੰ ਚੀਰਦੀ ਹੈ। ਇੱਕ ਬਾਪ ਆਪਣੇ ਬੱਚੇ ਦੇ ਲਈ ਰੋ ਰਿਹਾ ਹੈ ਤੇ ਸਾਡੇ ਲੋਕ ਨੇ ਜਿਹੜੇ ਉਹਨਾਂ ਨੂੰ ਕੱਟ-ਕੱਟ ਕੇ ਰੀਲਾਂ ਪਾਉਣ ਦੀ ਜਲਦੀ ਪਈ ਸੀ ਵੀ ਇਹਦੇ ਤੋਂ ਵਿਊ ਲੈ ਲਈਏ ਕਿਵੇਂ ਨਾ ਕਿਵੇਂ। ਹੁਣ ਵੀ ਅਸੀਂ ਉਹੀ ਕਰ ਰਹੇ ਹਾਂ। ਸੋਸ਼ਲ ਮੀਡੀਆ ਵਾਲੇ ਸਾਰੇ ਹੀ ਵੀਰਾਂ ਭੈਣਾਂ ਨੂੰ ਬੇਨਤੀ ਹੈ, ਮੇਰੀ ਇਹ ਗੱਲ ਦਾ ਗੁੱਸਾ ਨਾ ਕਰਿਓ, ਪਰ ਇਹ ਗੱਲ ਦੇ ਉੱਤੇ ਗੌਰ ਜ਼ਰੂਰ ਕਰਿਓ ਵੀ ਇਸ ਸਮੇਂ ਸਾਨੂੰ ਸਵਾਲ ਜਿਹੜੇ ਨੇ ਉਹ ਜਿਹੜੇ ਉਹ ਪਰਿਵਾਰ ਨੂੰ ਮਿਲਣ ਦੇ ਲਈ ਆ ਰਹੇ ਨੇ ਉਹਨਾਂ ਨੂੰ ਕਰਨ ਦੀ ਜਗ੍ਹਾ ਜੇ ਅਸੀਂ ਸਵਾਲ ਇਹ ਸਰਕਾਰਾਂ ਦੇ ਉੱਪਰ ਕਰੀਏ, ਸਰਕਾਰਾਂ ਨੂੰ ਅਸੀਂ ਸਵਾਲ ਕਰੀਏ ਵੀ ਇੱਕ ਨੌਜਵਾਨ ਆਪਣੇ ਸ਼ੌਂਕ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਤੇ ਅਵਾਰਾ ਪਸ਼ੂਆਂ ਦੇ ਕਰਕੇ ਉਹ ਇਹ ਸੰਸਾਰ ਤੋਂ ਚਲਾ ਜਾਂਦਾ ਹੈ। ਸਾਨੂੰ ਸਵਾਲ ਉਹਨਾਂ ਮਨੁੱਖਾਂ ਨੂੰ ਕਰਨੇ ਚਾਹੀਦੇ ਨੇ, ਉਹਨਾਂ ਸਰਕਾਰਾਂ ਨੂੰ ਸਾਡੇ ਸਵਾਲ ਹੋਣੇ ਚਾਹੀਦੇ ਨੇ ਵੀ ਆਖਰ ਕਦੋਂ ਤੱਕ ਮਾਵਾਂ ਦੇ ਪੁੱਤ ਐਦਾਂ ਹੀ ਸੜਕਾਂ ਦੇ ਉੱਪਰ ਐਕਸੀਡੈਂਟਾਂ ਦੀ ਭੇਟ ਚੜ੍ਹਦੇ ਰਹਿਣਗੇ? ਕਦੋਂ ਤੱਕ ਜਿਹੜੀ ਹੈ ਉਹ ਰਾਜਨੀਤੀ ਕਹਿੰਦੀ ਤੇ ਰਹੇਗੀ ਵੀ ਅਸੀਂ ਤੁਹਾਨੂੰ ਸੇਫ ਜ਼ਿੰਦਗੀ ਦਿੰਦੇ ਹਾਂ, ਪਰ ਇੱਥੇ ਜਿਉਣ ਵਾਲਾ ਸੇਫ ਮਹਿਸੂਸ ਨਹੀਂ ਕਰੇਗਾ। ਮੇਰੀਆਂ ਇਹਨਾਂ ਗੱਲਾਂ ਨੂੰ ਧਿਆਨ ਦੇ ਨਾਲ ਸੁਣਿਓ ਤੇ ਸੋਸ਼ਲ ਮੀਡੀਆ ਵਾਲੇ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਠੀਕ ਹੈ ਜੋ ਤੁਸੀਂ ਕਰਨਾ ਅੱਜ ਤੱਕ ਕੀਤਾ ਹੈ, ਪਰ ਅੱਗੇ ਕਿਰਪਾ ਕਰਕੇ ਇਦਾਂ ਦਾ ਨਾ ਕਰੋ ਵੀ ਤੁਸੀਂ ਕਿਸੇ ਦੀਆਂ ਭਾਵਨਾਵਾਂ ਕਿਸੇ ਨਾਲ ਕਿਸੇ ਤਰੀਕੇ ਨਾਲ ਜੁੜੀਆਂ ਨੇ, ਪਰ ਤੁਸੀਂ ਉਹਨਾਂ ਭਾਵਨਾਵਾਂ ਦੇ ਵਿੱਚੋਂ ਆਪਣੀ ਕਮਾਈ ਲੱਭ ਰਹੇ ਹੋ। ਕਿਰਪਾ ਕਰਕੇ ਇਦਾਂ ਨਾ ਕਰੋ, ਇਹ ਸੋਹਣਾ ਨਹੀਂ ਲੱਗਦਾ। ਅਸੀਂ ਪੰਜਾਬ ਵਾਲੇ ਆਂ, ਦੁਸ਼ਮਣ ਦੇ ਦੁੱਖ ਦੇ ਵਿੱਚ ਵੀ ਅਸੀਂ ਦੁਖੀ ਹੋਣ ਵਾਲੇ ਆਂ। ਤੇ ਰਾਜਵੀਰ ਦਾ ਤਾਂ ਕਿਸੇ ਨਾਲ ਕੋਈ ਰੌਲਾ ਹੀ ਨਹੀਂ ਸੀ। ਇਸ ਕਰਕੇ ਇਹ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।